ਅਸੀਂ ਵਾਦਾ ਕੀਤਾ ਸੀਗਾ ਕਿ ਆਪਾਂ ਗਲੀਆਂ ਨਾਲੀਆਂ ਭਾਵੇਂ ਲੇਟ ਬਣਾ ਲਾਂਗੇ ਪਹਿਲਾਂ ਸਕੂਲ ਠੀਕ ਕਰ ਲਈਏ ਕਾਲਜ ਠੀਕ ਕਰ ਲਈਏ ਕੌਮ ਬਣਾ ਲਈਏ ਪਹਿਲਾਂ ਪੜੀ ਲਿਖੀ ਕੌਮ ਬਣ ਜੇ ਉਹ ਆਪ ਹੀ ਗਲੀਆਂ ਨਾਲੀਆਂ ਆਪ ਹੀ ਬਣਾ ਦੇਣਗੇ ਉਹ ਤਾਂ ਬਾਅਦ ਚ ਜਦੋਂ ਅਫਸਰ ਲੱਗ ਗਏ ਤੁਸੀਂ ਦੇਖਿਓ ਕਦੇ ਸ਼ਾਇਦ ਤੁਹਾਡੇ ਵੀ ਇਲਾਕੇ 'ਚ ਹੋਵੇ ਕਿ ਤੁਹਾਡੇ ਇਲਾਕੇ ਦਾ ਕੋਈ ਬੰਦਾ ਪੜ੍ਹ ਲਿਖ ਕੇ ਵੱਡਾ ਅਫਸਰ ਬਣ ਗਿਆ ਕਿਤੇ ਡੀਸੀ ਲੱਗ ਗਿਆ ਜਾਂ ਕੋਈ ਫੌਜ ਦੇ ਵਿੱਚ ਹੋ ਗਿਆ ਉਹ ਉਹਦੀ ਕੋਸ਼ਿਸ਼ ਇਹੀ ਰਹਿੰਦੀ ਆ ਕਿ ਜਦੋਂ ਮੈਂ ਥੋੜਾ ਜਿਹਾ ਹੱਥ ਸੌਖਾ ਹੋ ਗਿਆ ਮੇਰਾ ਪੈਸਿਆਂ ਵਾਲੇ ਪਾਸਿਓ ਮੈਂ ਯਾਰ ਪਿੰਡ ਪੈਸੇ ਲਾਉਣੇ ਨੇ ਉਹ ਪਿੰਡ ਨੂੰ ਅਡਾਪਟ ਕਰ ਲੈਂਦਾ ਪਿੰਡ ਦੇ ਸਕੂਲ ਚ ਕਮਰੇ ਪਵਾ ਦਿੰਦਾ ਗੁਰਦੁਆਰਾ ਸਾਹਿਬ ਦੀ ਚਾਰ ਦੁਆਰੀ ਵੀ ਕਰਾ ਦਿੰਦਾ ਉਹ ਪਿੰਡ ਵਾਲਿਆਂ ਨੂੰ ਪੁੱਛਦਾ ਹੋਰ ਕੀ ਚਾਹੀਦਾ ਪਾਰਕ ਵੀ ਲਵਾ ਦਿੰਦਾ ਉਹ ਜਿਮ ਵੀ ਬਣਾਉਂਦਾ ਕਿਉਂਕਿ ਉਹਨੂੰ ਇਹ ਲੱਗਦਾ ਮੈਂ ਆਪਣੇ ਪਿੰਡ ਲਈ ਕੁਝ ਕਰਾਂ ਤੇ ਪਿੰਡ ਦੇ ਲੋਕ ਕਹਿਣ ਯਾਰ ਹਾਂ ਸਾਡੇ ਪਿੰਡ ਦਾ ਜੰਪ ਵਾਲ ਇੱਕ ਬੰਦਾ ਅਫਸਰ ਬਣਿਆ ਸੁਝੇ ਆਪਾਂ ਬੱਚਿਆਂ ਨੂੰ ਪੜ੍ਹਾ ਦਈਏ ਇਹਦੇ ਨਾਲ ਬਹੁਤ ਕੰਮ ਸੌਖੇ ਹੋ ਜਾਣਗੇ ਸਰਕਾਰਾਂ ਦੇ ਕੰਮ ਵੀ ਸੌਖੇ ਹੋ ਜਾਣਗੇ ਜੇ ਪੜ੍ਹੇ ਲਿਖੇ ਪਿੰਡ ਹੋਊਗਾ ਉਹਨੂੰ ਸਾਰਾ ਕੁਝ ਪਤਾ ਹੋਊਗਾ ਕਿ ਦੇਸ਼ ਕਿੱਧਰ ਨੂੰ ਜਾ ਰਿਹਾ ਹੈ ਰਾਜਨੀਤੀ ਕਿੱਧਰ ਨੂੰ ਜਾ ਰਹੀ ਹੈ ਆਪਾਂ ਨੇ ਕੀ ਫੈਸਲਾ ਲੈਣਾ ਜੇ ਸੋਚ ਸੋਚਣ ਲੱਗ ਗਏ ਆਪਾਂ ਬਸ ਸੋਚ ਤੋਂ ਵੱਡਾ ਤਾਂ ਕੁਝ ਹੈ ਹੀ ਨਹੀਂ ਜੇ ਸੋਚਣ ਲੱਗੇ ਕਿ ਆ ਚੰਗਾ ਹੈ ਆ ਮਾੜਾ ਹੈ ਭਾਈ ਆ ਰਾਜਨੀਤੀ ਗਲਤ ਕਰਦਾ ਹੈ ਆ ਚੰਗੀ ਕਰਦਾ ਹੈ ਸੋਚ ਕੇ ਵੋਟ ਪਾਉਣ ਲੱਗੇ ਤਾਂ ਮਾੜੇ ਬੰਦੇ ਆਪ ਹੀ हट ਜਾਣਗੇ ਜੀ ਰਾਜਨੀਤੀ ਦੇ ਵਿੱਚ ਮਾੜੇ ਬੰਦੇ ਜ਼ਿਆਦਾ ਇਸ ਕਰਕੇ ਨਹੀਂ ਹੈਗੇ ਕਿ ਰਾਜਨੀਤੀ ਮਾੜੇ ਬੰਦਿਆਂ ਦਾ ਕੰਮ ਹੈ ਰਾਜਨੀਤੀ ਚ ਮਾੜੇ ਬੰਦੇ ਬੇਈਮਾਨ ਬੰਦੇ ਜ਼ਿਆਦਾ ਇਸ ਕਰਕੇ ਨੇ ਕਿਉਂਕਿ ਇਮਾਨਦਾਰ ਬੰਦੇ ਰਾਜਨੀਤੀ ਚ ਆਉਣ ਦੀ ਕੋਸ਼ਿਸ਼ ਨਹੀਂ ਕਰਦੇ ਛੱਡ ਫਰੇ ਯਾਰ ਆਪਾਂ ਨੇ ਕੀ ਲੈਣਾ ਇਹ ਤਾਂ ਯਾਰ ਹੋਰ ਹੀ ਤਰ੍ਹਾਂ ਦਾ ਕਿਉਂ ਨਹੀਂ ਬਈ ਚੰਗੇ ਬੰਦੇ ਆਉਣਗੇ ਚੰਗੇ ਬੰਦੇ ਆਉਣਗੇ ਤਾਂ ਉਹ ਚੰਗਾ ਹੋ ਜਾਊਗਾ ਉਹੀ ਉਹੀ ਕੰਮ ਚੰਗਾ ਹੋ ਜਾਊਗਾ ਕੁਲਦੀਪ ਢਾਲੀਵਾਲ ਮੈਨੂੰ ਪਤਾ ਹੈ ਅਮਰੀਕਾ ਦੇ ਵਿੱਚ ਇਹਨਾਂ ਦਾ ਪਾਸਪੋਰਟ ਬਣ ਗਿਆ ਅਮਰੀਕਾ ਦਾ ਪਾਸਪੋਰਟ ਬਣ ਜੇ ਆਪਾਂ ਨੂੰ ਹੋਰ ਕੀ ਚਾਹੀਦਾ ਹੁੰਦਾ ਪਰ ਜਦੋਂ ਇਹਨਾਂ ਨੂੰ ਮੈਂ ਕਿਹਾ ਮੈਂ ਕਿਹਾ ਵੀ ਆਪਾਂ ਦੇਸ਼ ਛੱਡਿਆ ਏ ਆਜੋ ਉੱਥੇ ਚੱਲੀਏ ਕਹਿੰਦੇ ਯਾਰ ਹੁਣ ਤਾਂ ਪਾਸਪੋਰਟ ਬਣ ਗਿਆ ਮੈਂ ਕਿਹਾ ਜੀ ਪਾਸਪੋਰਟ ਵਾਪਸ ਵੀ ਹੋ ਸਕਦਾ ਹੈ ਅਮਰੀਕਾ ਦਾ ਪਾਸਪੋਰਟ ਵਾਪਸ ਕੀਤਾ ਸਾਲ ਤੋਂ ਡੱਸਾ ਵਾ ਸਾਲ ਲੱਗਦਾ ਦੁਬਾਰਾ ਭਾਰਤ ਦਾ ਰਾਜਨੀਤਿਕ ਬਣਨਾ ਨਾਗਰਿਕ ਬਣਨ ਦਾ ਤਾਂ ਇਹਨਾਂ ਨੇ ਆਪਣਾ ਪਾਸਪੋਰਟ ਦੇਤਾ ਤੇ ਦੁਬਾਰਾ ਭਾਰਤ ਦਾ ਪਾਸਪੋਰਟ ਲੈ ਲਿਆ ਦੇਸ਼ ਦੇ ਨਾਗਰਿਕ ਬਣ ਗਏ ਤੇ ਮੈਂ ਇਹਨਾਂ ਨੂੰ ਕਿਹਾ ਕਿ ਆ ਜਾਓ ਆਪਾਂ ਰਾਜਨੀਤੀ ਠੀਕ ਕਰਾਂਗੇ ਤੁਸੀਂ ਮੇਰੀ ਗੱਲ ਮੰਨੋ ਪਹਿਲਾਂ ਮੈਂ ਇਹਨਾਂ ਨਾਲ ਮੇਰੀ ਪੁਰਾਣੀ ਦੋਸਤੀ ਜਦੋਂ ਤੋਂ ਇਹ ਜਗਦੇਵ ਕਲਾ ਚ ਹਾਸ਼ਮ ਸ਼ਾਹ ਯਾਦਗਾਰੀ ਮੇਲਾ ਕਰਾਉਂਦੇ ਹੁੰਦੇ ਸੀ ਮੈਂ ਉਦੋਂ ਤੋਂ ਜਾਣਦਾ ਨਾਂ ਬੜਾ ਕੰਮ ਇਹਨਾਂ ਨੇ ਕੀਤਾ ਹੋਇਆ ਤੇ ਫਿਰ ਲੋਕ ਸਭਾ ਲੜੀ ਅੰਮ੍ਰਿਤਸਰ ਦੀ ਥੋੜੀਆਂ ਜਿਹੀਆਂ ਵੋਟਾਂ ਤੇ ਰਹਿ ਗਈ ਫਿਰ ਬਾਈ ਆ ਗਈ ਅਜਨਾਲੇ ਤੋਂ ਲੜੇ ਜਿੱਤ ਗਏ ਮੰਤਰੀ ਬਣੇ ਅੱਜ ਸਾਡੀ ਪਾਰਟੀ ਦੇ ਬਹੁਤ ਵੱਡੇ ਲੀਡਰਾਂ ਦੇ ਵਿੱਚ ਇਹਨਾਂ ਦਾ شمار ਹੁੰਦਾ ਹੈ ਤੇ ਅੱਜ ਉਹ ਇਸ ਗੱਲੋਂ ਹੀ ਖੁਸ਼ ਨੇ ਕਿ ਯਾਰ ਮੈਂ ਕੁਝ ਤਾਂ ਕਰਾਤਾ ਦੇਸ਼ ਦਾ ਕਿ ਯਾਰ ਮੈਂ ਕਾਲਜ ਬਣਾਤੇ ਆਪਦੇ ਹਲਕੇ 'ਚ ਜਿੱਥੇ ਕਈ ਸਾਲਾਂ ਤੋਂ ਮੰਗ ਸੀਗੀ ਤੇ ਆ ਜਿਹੜੀ ਤਾਰ ਦੀ ਜ਼ਮੀਨ ਵਾਲਾ ਮਸਲਾ ਇਹ ਵੀ ਹੱਲ ਹੋ ਜਾਊਗਾ ਮੈਨੂੰ ਮੈਂ ਧੰਨਵਾਦ ਕਰਦਾ ਸਰਪੰਚ ਸਾਹਿਬ ਦਾ ਉਹਨਾਂ ਪਿੰਡਾਂ ਦਾ ਜਿਨ੍ਹਾਂ ਨੇ ਮਿੱਟੀ ਦਿੱਤੀ ਹੈ ਉਹ ਕਹਿੰਦੇ ਵੀ ਮਿੱਟੀ ਇਹ ਪਹਿਲਾਂ ਸਾਡੀ ਨਹੀਂ ਸੀ ਇਸ ਮਿੱਟੀ ਵਾਸਤੇ ਸਾਨੂੰ ਤਲਾਸ਼ੀਆਂ ਸਾਡੀਆਂ ਹੁੰਦੀਆਂ ਸੀ ਜਿਸ ਤਰ੍ਹਾਂ ਤਾਰੀਵਾਰ ਸਾਹਿਬ ਨੇ ਦੱਸਿਆ ਤੇ ਹੁਣ ਉਹ ਤਾਰ ਅੱਗੇ ਚਲੀ ਜਾਊਗੀ ਤੇ ਉਹ ਜਿਹੜੀ ਜ਼ਮੀਨ ਹੈ ਉਹ ਤਾਰ ਦੇ ਏਧਰਲੇ ਪਾਸੇ ਆ ਜਾਊਗੀ ਮਨ ਮਰਜ਼ੀ ਨਾਲ ਖੇਤੀ ਕਰਾਂਗੇ ਚਾਹੇ ਜਿਹੜੀ ਮਰਜ਼ੀ ਫਸਲ ਬੀਜ ਲਿਓ ਹੁਣ ਉਹਦੇ 'ਚ ਉਹ ਵੀ ਪਾਬੰਦੀਆਂ ਨੇ ਕਿ ਤੁਸੀਂ ਉੱਚੀ ਫਸਲ ਨਹੀਂ ਬੀਜ ਸਕਦੇ ਜਿਸ 'ਚ ਬੰਦਾ ਲੁਕ ਸਕਦਾ ਹੋਵੇ ਗੰਨਾ ਨਹੀਂ ਬੀਜ ਸਕਦੇ ਸਰੋਂ ਨਹੀਂ ਬੀਜ ਸਕਦੇ ਮੱਕੀ ਨਹੀਂ ਬੀਜ ਸਕਦੇ ਸੋ ਫੌਜ ਦੇ ਮੁਤਾਬਕ ਖੇਤੀ ਕਰਨੀ ਪੈਂਦੀ ਹੈ ਚਲੋ ਫੌਜ ਵੀ ਆਪਣੀ ਜਗ੍ਹਾ ਤੇ ਆਪਣੀ ਡਿਊਟੀ ਕਰ ਰਹੀ ਆ ਆਪਾਂ ਕੋਈ ਇਹ ਨਹੀਂ ਕਹਿੰਦੇ ਕਿ ਫੌਜ ਕੋਈ ਧੱਕਾ ਕਰਦੀ ਆ ਉਹ ਤਾਂ ਜੋ ਗ੍ਰਹਿ ਮੰਤਰਾਲੇ ਦੇ ਜੋ ਦੇਸ਼ ਦੇ ਕਾਨੂੰਨ ਨੇ ਉਹਦੇ ਮੁਤਾਬਕ ਹੀ ਫਾਲੋ ਕਰਨਾ ਪੈਂਦਾ ਪਰ ਇਹ ਆ ਵੀ ਹਜ਼ਾਰਾਂ ਏਕੜ ਜ਼ਮੀਨ ਆਪਣੀ ਜਿਹੜੀ ਆ ਉਹ ਇੱਧਰਲੇ ਪਾਸੇ ਤਾਰ ਤੋਂ ਆਜੂਗੀ ਤੇ ਫਿਰ ਆਪਾਂ ਮਨ ਮਰਜ਼ੀ ਨਾਲ ਜਿੰਨੇ ਵੇਲੇ ਮਰਜ਼ੀ ਜਾ ਕੇ ਮੋਟਰ ਚਲਾਓ ਜਿੰਨੇ ਵੇਲੇ ਮਰਜ਼ੀ ਜਾ ਕੇ ਕੰਮਕਾਰ ਕਰੋ ਫੌਜ ਦਾ ਵੀ ਟਾਈਮ ਬਚੂਗਾ ਤਲਾਸ਼ਾ ਜਾ ਨਾਲ ਜਾਣ ਵਾਲਾ ਉਹ ਵੀ ਕੰਮ ਬਚੇ ਸਾਨੂੰ ਕੋਈ ਮਸਲਾ ਲੱਗਦਾ ਭਾਵੇਂ ਉਹ ਇੱਧਰ ਦਾ ਮਸਲਾ ਹੈ ਭਾਵੇਂ ਮਾਲਵੇ ਦਾ ਹੈ ਭਾਵੇਂ ਮਾਝੇ ਦਾ ਹੈ ਭਾਵੇਂ ਤੋਆਬੇ ਦਾ ਹੈ ਅਸਲ ਚ ਇਹ ਨਾ ਪੰਜਾਬੀਆਂ ਦਾ ਮਸਲਾ ਏ ਜੇ ਕਿਤੇ ਹੱਲ ਕਰਾਉਣ ਚ ਕਾਮਯਾਬ ਹੋ ਗਏ ਚਾਰ ਬੰਦੇ ਯਾਦ ਕਰ ਲੈਣਗੇ ਬਾਅਦ ਚ ਨਹੀਂ ਤਾਂ ਇੱਥੇ ਦੁਨੀਆ ਹੀ ਤੁਰ ਗਈ ਜੀ ਕੌਣ ਯਾਦ ਕਰਦਾ ਇੱਥੇ ਕੌਣ ਯਾਦ ਕਰਦਾ ਜੀ ਇੱਥੇ ਆਪਦੇ ਘਰਦਿਆਂ ਨੂੰ ਨਹੀਂ ਪੁੱਛਦਾ ਕੋਈ ਅਗਲਾ ਪੈਰ ਪਸਾਰ ਪਿਆ ਵਿੱਚ ਵੇੜੇ ਕਿੱਥੇ ਗਏ ਤੇਰੇ ਘਰ ਦੇ ਉਹ ਜਿੰਨਾ ਪਿੱਛੇ ਪਾਪ ਕਮਾਏ ਹੁਣ ਚੱਕੋ ਚੱਕੋ ਕਰਦੇ ਦਿਨ ਛਿਪਾ ਨਹੀਂ ਦਿੰਦੇ ਜੀ ਉਹ ਕਹਿੰਦੇ ਚੱਕੋ ਕੋਈ ਗੱਲ ਨਹੀਂ ਰਮਦਾਸ ਵਾਲੀ ਭੂਆ ਪਰਸੋਂ ਨੂੰ ਫੁੱਲਾਂ ਤੇ ਆਜੂ ਚੱਕੋ ਚੱਕੋ ਰੋਟੀ ਖਾਣੀ ਆ ਜਵਾਕਾਂ ਨੇ ਰੋਟੀ ਖਾਣੀ ਆ ਜਿੰਨਾ ਪਿੱਛੇ ਪਾਪ ਕਮਾਉਂਦੇ ਰਹੇ ਠੱਗੀਆਂ ਮਾਰਦੇ ਰਹੇ ਉਹ ਤਾਂ ਘੰਟਾ ਨਹੀਂ ਰੱਖ ਕੇ ਰਾਜੀ ਸੋ ਜੇ ਕਿਤੇ ਇਹ ਸਾਡੇ ਫਕੀਰਾਂ ਦੀ ਸਾਡੇ ਸ਼ਾਇਰਾਂ ਦੀ ਸਾਡੇ ਗੁਰੂਆਂ ਦੀ ਜਿਹੜੀ ਬਾਣੀ ਹੈ ਭਗਤਾਂ ਦੀ ਜੋ ਉਹਦੇ ਚ ਹੀ ਲਿਖਿਆ ਹੋਇਆ ਸਾਰਾ ਕੁਝ ਸੋ ਆਪਾਂ ਇਹੀ ਆ ਵੀ ਇਹ ਚਾਰ ਚੰਗੇ ਕੰਮ ਕਰ ਲਾਂਗੇ ਲੋਕ ਯਾਦ ਰੱਖ ਲੈਣੇ ਨਿੱਤਾ ਇੱਥੋਂ ਬੜੇ ਆਏ ਸਿਕੰਦਰ ਹੋਰੀ ਆਏ ਦੁਨੀਆ ਜਿੱਤਣ ਚਲੇ ਗਏ ਤੁਰ ਕੇ ਦੁਨੀਆ ਨੇ ਚੱਲੀ ਜਾਣਾ ਗਾਹਾਂ ਦੀ ਗਾਹਾਂ ਗਾਹਾਂ ਦੀ ਗਾਹ ਚੱਲੀ ਜਾਣਾ ਸੋ ਇਸ ਕਰਕੇ ਅੱਜ ਇਸ ਕਾਲਜ ਦੀਆਂ ਤੁਹਾਡੇ ਇਲਾਕੇ ਨੂੰ ਕਿਉਂਕਿ ਤੁਸੀਂ ਪਹਿਲਾਂ ਮੰਗ ਰੱਖੀ ਪਹਿਲਾਂ ਤਾਂ ਤੁਹਾਡੇ ਦਿਮਾਗ 'ਚ ਹੋਊਗਾ ਤੁਸੀਂ ਮੰਗ ਰੱਖੀ ਕਿ ਸਾਡੇ ਕਾਲਜ ਬਣਨਾ ਚਾਹੀਦਾ ਹੈ ਇਲਾਕੇ ਦੀ ਮੰਗ ਹੋਣੀ ਕਾਲਜ ਤਾਂ ਕਿਸੇ ਬੰਦੇ ਨੂੰ ਤਾਂ ਕੋਈ ਫਾਇਦਾ ਨਹੀਂ ਹੋਣਾ ਉਹਦਾ ਇੱਕ ਬੰਦੇ ਨੂੰ ਤਾਂ ਕਈ ਬੰਦੇ ਆਉਂਦੇ ਆ ਨਿੱਜੀ ਕੰਮ ਲੈ ਕੇ ਮੇਰਾ ਪਟਵਾਰੀ ਕੋਲੇ ਆਹ ਕੰਮ ਐ ਜੀ ਮੇਰਾ ਡੀਐਸਪੀ ਕੋਲੇ ਆਹ ਕੰਮ ਐ ਜੀ ਕਈ ਬੰਦੇ ਆਉਂਦੇ ਆ ਪਿੰਡ ਦੇ ਕੰਮ ਲੈ ਕੇ ਕਈ ਬੰਦੇ ਆਉਂਦੇ ਆ ਇਲਾਕੇ ਦੇ ਕੰਮ ਲੈ ਕੇ ਜੀ ਇਲਾਕੇ ਨੂੰ ਫਾਇਦਾ ਹੋ ਜੂਗਾ ਵੀ ਆ ਤੁਸੀਂ ਕੰਮ ਕਰ ਦਿਓ ਜਿਸ ਤਰ੍ਹਾਂ ਤੁਸੀਂ ਕਿਹਾ ਇਹ ਐਗਰੀਮੈਂਟ ਦੇ ਵਿੱਚ ਅਸੀਂ ਐਜੂਕੇਸ਼ਨ ਡਿਪਾਰਟਮੈਂਟ ਨੂੰ ਮੰਤਰੀ ਸਾਹਿਬ بیٹھے ਆ ਇਹ ਲਿਖਣਾ ਕਿ ਇਸ ਪਿੰਡ ਦੇ ਬੱਚਿਆਂ ਨੂੰ ਸਪੈਸ਼ਲੀ ਇਸ ਪਿੰਡ ਦੇ ਜਿਹੜੇ ਡੋਮਿਸਾਈਲ ਇਸ ਪਿੰਡ ਦੇ ਬੱਚੇ ਨੇ ਉਹਨਾਂ ਦੀ ਪੜ੍ਹਾਈ ਵੀ ਮੁਫਤ ਕਰਾਉਣੀ ਆ ਉਹਨਾਂ ਨੂੰ ਐਡਮਿਸ਼ਨ ਵੀ ਦੇਣੀ ਆ ਤੇ ਉਹਦੇ ਚ ਕਾਲਜ ਦੇ ਵਿੱਚ ਕਲਰਕ ਰੱਖੋਗੇ ਪ੍ਰੋਫੈਸਰ ਰੱਖੋਗੇ ਹਰ ਕਿਸਮ ਦੇ ਮੁਲਾਜ਼ਮ ਹੋਣਗੇ ਉਹਦੇ ਵਿੱਚ ਵੀ ਇਸ ਪਿੰਡ ਨੂੰ ਪ੍ਰਾਇੋਰਟੀ ਦੇਣੀ ਹੈ ਕਿ ਇਸ ਪਿੰਡ ਦਾ ਕੋਈ ਬੰਦਾ ਜੇ ਕਰਦਾ ਪੂਰਾ ਆਪਣਾ ਕੁਆਲੀਫਿਕੇਸ਼ਨ ਦਾ ਮੈਰਿਟ ਤਾਂ ਉਹਨੂੰ ਉਹਨੂੰ ਪ੍ਰੈਫਰੈਂਸ ਦੇਣੀ ਹੈ ਤੇ ਨਾਲ ਨਾਲ ਜੋ ਮੇਰੇ ਕੋਲ ਮੰਗ ਆਈ ਹੈ ਕਿ ਇਸ ਇਲਾਕੇ ਦੇ ਨਿਵਾਸੀਆਂ ਵੱਲੋਂ ਮੰਗ ਹੈ ਕਿ ਇਸ ਇਲਾਕੇ ਦੀ ਮਹਾਨ ਸ਼ਖਸੀਅਤ ਬ੍ਰह्मज्ञानी ਬਾਬਾ ਗਾਮਚੁਕ ਜੀ ਹੋਏ ਨੇ ਜਿਨ੍ਹਾਂ ਨੇ ਜਿਨ੍ਹਾਂ ਨੇ ਮਨੁੱਖਤਾ ਦਾ ਮਾਨਵਤਾ ਦਾ ਸਾਂਝੀਵਾਲਤਾ ਦਾ ਸਨੇਹ ਦਿੱਤਾ ਤੇ ਇਸ ਕਾਲਜ ਦਾ ਨਾਮ ਵੀ ਬਾਬਾ ਗਾਮਚੁਕ ਜੀ ਯਾਦਗਾਰੀ ਸਰਕਾਰੀ ਡਿਗਰੀ ਕਾਲਜ ਹੋਊਗਾ ਤੇ ਤਾਂ ਕਿ ਤੁਹਾਡੀਆਂ ਭਾਵਨਾਵਾਂ ਨੂੰ ਵੀ ਭਾਵਨਾਵਾਂ ਨੂੰ ਵੀ ਅਸੀਂ ਆਦਰ ਸਤਕਾਰ ਦੇ ਸਕੀਏ ਤੇ ਉੱਥੇ ਪੜ੍ਹਾਈ ਵੀ ਹੋਵੇ ਤੇ ਸਾਡੇ ਜਿਵੇਂ ਅਸੀਂ ਮੇਰਾ ਇਲਾਕਾ ਜਿਹੜਾ ਉਹ ਸੁਨਾਮ ਦੇ ਇਲਾਕੇ ਚ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਮਸਤੂਆਣਾ ਵਾਲੇ ਉਹ ਮਤਲਬ ਐਜੂਕੇਸ਼ਨ ਦੇ ਸੰਤ ਸੀ ਐਜੂਕੇਸ਼ਨ ਦੇ ਪੜ੍ਹਾਈ ਦੇ ਗੁਰੂ ਕਾਸ਼ੀ ਕਾਲਜ ਦਾ ਨੀਂਹ ਪੱਥਰ ਉਹਨਾਂ ਨੇ ਰੱਖਿਆ ਸੀ ਅੱਜ ਉਹਨਾਂ ਦੇ ਨਾਂ ਤੇ ਮਸਤੂਆਣਾ ਸਾਹਿਬ ਸਾਡੇ ਚੀਮਾ ਮੰਡੀ ਉਹਨਾਂ ਦੇ ਨਾਂ ਤੇ ਸਕੂਲ ਕਾਲਜ ਨੇ ਸੋ ਇਹੋ ਜੇ ਲੋਕ ਜਿਨ੍ਹਾਂ ਨੇ ਆ ਕੇ ਲੋਕਾਂ ਨੂੰ ਸਿੱਖਿਆ ਵਿੱਦਿਆ ਜਾਂ ਮਨੁੱਖਤਾ ਦਾ ਸੰਦੇਸ਼ ਦਿੱਤਾ ਉਹਨਾਂ ਦੇ ਨਾਂ ਧਰਤੀ ਤੇ ਰਹਿਣੇ ਚਾਹੀਦੇ ਉਹਨਾਂ ਦੇ ਨਾਂ ਤੇ ਕਾਲਜ ਜਿਵੇਂ ਤੁਸੀਂ ਮੰਗ ਕੀਤੀ ਹੋਵੇ ਜਿਵੇਂ ਹੋ ਜੂਗਾ ਸੋ ਮੈਂ ਇਹੀ ਬੇਨਤੀ ਤੁਹਾਨੂੰ ਕਰਨ ਆਇਆ ਕਿ ਬੱਚਿਆਂ ਨੂੰ ਪੜ੍ਹਾਓ ਬੱਚੇ ਪੜ੍ਹ ਕੇ ਜਦੋਂ ਉਹ ਡਿਗਰੀਆਂ ਮੁਤਾਬਕ ਉਹਨਾਂ ਨੂੰ ਇੱਥੇ ਹੀ ਨੌਕਰੀਆਂ ਮਿਲ ਗਈਆਂ ਬਾਹਰਲੇ ਮੁਲਕਾਂ ਮਲ ਦੇਖਣ ਦੀ ਲੋੜ ਨਹੀਂ ਪੈਣੀ ਕਿਉਂਕਿ ਬਾਹਰਲੇ ਮੁਲਕਾਂ 'ਚ ਠੀਕ ਆ ਚਲੇ ਜਾਂਦੇ ਆ ਪਰ ਉੱਥੇ ਮੌਸਮ ਆਪਣੇ ਅਨੁਕੂਲ ਨਹੀਂ ਉੱਥੇ ਭਾਸ਼ਾ ਆਪਣੇ ਅਨੁਕੂਲ ਨਹੀਂ ਉੱਥੇ ਮਾਹੌਲ ਆਪਣੇ ਅਨੁਕੂਲ ਨਹੀਂ ਹੁਣ ਉੱਥੇ ਵੀ ਰੌਲੇ ਪਏ ਹੋਏ ਨੇ ਉੱਥੇ ਵੀ ਹੁਣ ਕਹਿੰਦੇ ਨੇ ਉਹ ਉਹਨਾਂ ਵਾਲੇ ਜਿਹੜੇ ਲੋਕ ਨੇ ਵੀ ਚਲੋ ਜੀ ਤੁਸੀਂ ਵਾਪਸ ਜਾਓ ਇਧਰੋਂ ਆਪਾਂ गए ਹੋયા ਉਧਰ ਹਜੇ ਪੱਕੇ ਨਹੀਂ ਹੋਏ ਇੱਧਰ ਕੱਚੇ ਉਧਰ ਕੱਚੇ ਹੁਣ ਫਿਰ ਕਦੋਂ ਪੱਕੇ ਹੋਵਾਂਗੇ ਔਰ ਧਰਤੀ ਕਿਹੜੀ ਗੁਰੂ ਨਾਨਕ ਦੇਵ ਜੀ ਦੀ ਧਰਤੀ ਗੁਰੂ ਗੋਬਿੰਦ ਸਿੰਘ ਜੀ ਦੀ ਧਰਤੀ ਬਾਬਾ ਬੁੱਢਾ ਜੀ ਦੀ ਧਰਤੀ ਧਰਤੀ ਓਹੋ ਜਿਦੇ ਪੈਰ ਪੈਰ ਤੇ ਸਾਨੂੰ ਆਸ਼ੀਰਵਾਦ ਮਿਲਿਆ ਹੋਇਆ ਜਰਰੇ ਜਰਰੇ ਦੇ ਵਿੱਚ ਆਸ਼ੀਰਵਾਦ ਹੈ ਤੇ ਉਹ ਧਰਤੀ ਛੱਡ ਕੇ ਕਿਉਂ ਜਾ ਰਹੇ ਹਾਂ ਪਹਿਲਾਂ ਸਿਸਟਮ ਤੋਂ ਦੁਖੀ ਹੋ ਗਏ ਸੀਗੇ ਸਿਸਟਮ ਤੋਂ ਦੁਖੀ ਹੋ ਕੇ ਛੱਡ ਕੇ ਜਾਣਾ ਪੈ ਰਿਹਾ ਸੀ ਪਰ ਹੁਣ ਆਪਾਂ ਇੱਥੇ ਆਪਦੇ ਘਰ ਹੀ ਠੀਕ ਕਰ ਲਈਏ ਆਪ ਮਰੇ ਬਿਨਾ ਕੋਈ ਸਰਗਨ ਨਹੀਂ ਜਾਂਦਾ ਵੀਰੋ ਇਹ ਇਹ ਪੰਜਾਬ ਦੀ ਧਰਤੀ ਇਹ ਪੰਜਾਬ ਦਾ ਮਾਹੌਲ ਇਹ ਆਪਾਂ ਨੂੰ ਹੀ ਠੀਕ ਕਰਨਾ ਪੈਣਾ ਹੈ ਇਹ ਕੋਈ ਬਾਹਰੋਂ ਆ ਕੇ ਨਹੀਂ ਕਰੂਗਾ ਆਪਾਂ ਹੀ ਠੀਕ ਕਰ ਲਈਏ ਆਪਦੇ ਘਰ ਨੂੰ ਆਪ ਹੀ ਸਾਫ਼ ਕਰ ਲਈਏ ਤਾਂ ਇਹਦੇ ਵਰਗੀ ਧਰਤੀ ਨਹੀਂ ਇੱਥੇ ਹਰ ਕਿਸਮ ਦਾ ਮੌਸਮ ਹੈ ਧਰਤੀ ਜਰਖੇਜ ਹੈ ਤੇ ਸਰਬੱਤ ਦਾ ਭਲਾ ਮੰਗਣ ਵਾਲੀ ਕੁਰਬਾਨੀ ਦਾ ਹਰ ਰੋਜ਼ ਲੱਖਾਂ ਸਪੀਕਰਾਂ ਚੋਂ ਹਰ ਰੋਜ਼ ਗੁੰਗਾਨਾ ਹੋਂਦਾ ਹੈ ਸਵਾਹ ਆਪਾਂ ਇਕੱਠੇ ਹੋ ਕੇ ਪੰਜਾਬ ਨੂੰ ਦੁਬਾਰੇ ਪੰਜਾਬ ਹੀ ਬਣਾ ਲਈਏ ਕੈਲੀਫੋਰਨੀਆ ਲੰਡਨ ਪੈਰਿਸ ਬਣਾਉਣ ਦੀ ਲੋੜ ਨਹੀਂ ਸਾਡਾ ਪੰਜਾਬ ਹੀ ਆਜੇ ਬਸ ਸਾਡੇ ਕੋਲੇ ਪੰਜਾਬ ਨੂੰ ਦੁਬਾਰੇ ਪੰਜਾਬ ਬਣਾ ਲਈਏ ਪੰਜਾਬ ਨੂੰ ਰੰਗਲਾ ਬਣਾ ਲਈਏ ਔਰ ਇਸ ਰੰਗਲੇ ਪੰਜਾਬ ਚ ਹਰ ਬੰਦੇ ਤੋਂ ਅਸੀਂ ਰੰਗ ਭਰਵਾਉਣਾ ਤੁਸੀਂ ਜੋ ਯੋਗਦਾਨ ਪਾ ਸਕਦੇ ਹੋ ਵਿੱਚ ਪਾਓ ਸਰਕਾਰ ਤੁਹਾਡੇ ਨਾਲ ਖੜੂ ਸਰਕਾਰ ਤੁਹਾਡੇ ਨਾਲ ਖੜੂਗੀ ਕਾਲਜ ਚਾਹੀਦੇ ਐ ਸਕੂਲ ਚਾਹੀਦੇ ਐ ਆਮ ਆਦਮੀ ਕਲੀਨਿਕ ਚਾਹੀਦੇ ਐ ਇਲਾਜ ਚਾਹੀਦਾ ਅਸੀਂ ਨੌਕਰੀਆਂ 63000 ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ 63000 ਨੌਕਰੀਆਂ ਤੁਹਾਡੇ ਚੋਂ ਵੀ ਮਿਲੀਆਂ ਹੋਣੀਆਂ ਬਹੁਤ ਸਾਰੇ ਨੂੰ ਤੁਹਾਡੇ ਰਿਸ਼ਤੇਦਾਰ ਨੂੰ ਦੋਸਤਾਂ ਮਿੱਤਰੋ 1 ਰੁਪਈਆ ਵੀ ਕਹਦੇ ਕੋਈ 1 ਰੁਪਈਆ ਕਿ 1 ਰੁਪਈਆ ਲੱਗ ਗਿਆ ਸਾਡਾ ਸ਼ਿਫਾਰਿਸ਼ ਤੇ ਜਾਂ ਕੋਈ ਕੋਈ ਕਿਸੇ ਮੰਤਰੀ ਨੂੰ ਕਹਿਣਾ ਪੈ ਗਿਆ ਨਾ ਜੇ ਨੰਬਰ ਆਉਣਗੇ ਤੁਹਾਡੇ ਘਰੇ ਚਿੱਠੀ ਆ ਜਾਊਗੀ ਮੇਰੇ ਖੱਬੇ ਪਾਸੇ ਕਲਾਕਾਰਾਂ ਦੇ ਵਿੱਚ ਸਾਡਾ ਬੜਾ ਮਿੱਤਰ ਹੈ ਨਸ਼ੱਤਰ ਹੈ ਨਾ ਤੇ ਬੜੇ ਵੱਡੇ ਕਲਾਕਾਰਾਂ ਚ ਨਾਮ ਆਉਂਦਾ ਹੈ ਅਸੀਂ ਇਕੱਠੇ ਕੰਮ ਕਰਦੇ ਰਹੇ ਹਾਂ ਬਹੁਤ ਸਾਰੇ ਦੁਨੀਆ ਭਰ ਦੇ ਟੂਰਾਂ ਤੇ ਗਏ ਆ ਅਸੀਂ ਉਦੋਂ ਵੀ ਇਹੀ ਗੱਲ ਕਰਦੇ ਸੀ ਵੀ ਇਹ ਮੌਕਾ ਮਿਲਿਆ ਯਾਰ ਪੰਜਾਬ ਨੂੰ ਪੰਜਾਬ ਬਣਾਉਣਾ ਕਿਉਂਕਿ ਇਹਦੇ ਉਹ ਕਲਾਕਾਰ ਭਰਾ ਨੇ ਇਹੇ ਖੁਸ਼ੀਆਂ ਦੁੱਗਣੀਆਂ ਕਰਨ ਆਉਂਦੇ ਆ ਤੁਹਾਡੀਆਂ ਸਿਆਣੇ ਕਹਿੰਦੇ ਆ ਕਿ ਜਿਹੜੀਆਂ ਖੁਸ਼ੀਆਂ ਨੇ ਉਹ ਵੰਡਣ ਨਾਲ ਦੁੱਗਣੀਆਂ ਹੋ ਜਾਂਦੀਆਂ ਨੇ ਦੁੱਖ ਵੰਡਣ ਨਾਲ ਅੱਧੇ ਰਹਿ ਜਾਂਦੇ ਨੇ ਕਲਾਕਾਰਾਂ ਨੂੰ ਆਪਾਂ ਖੁਸ਼ੀਆਂ ਵਲੇ ਬਣਾਉਣ ਬੁਲਾਉਨੇ ਆ ਕਿ ਸਾਡੀਆਂ ਖੁਸ਼ੀਆਂ ਨੂੰ ਦੁੱਗਣੀਆਂ ਕਰ ਜੋ ਜੇ ਖੁਸ਼ੀ ਵਾਲਾ ਮਾਹੌਲ ਹੋਊਗਾ ਤਾਂ ਇਹ ਵੀ ਤਾਂ ਹੀ ਵਿਜੀ ਹੋਣਗੇ ਜੇ ਹੁਣ ਮਾਹੌਲ ਹੀ ਖੁਸ਼ੀ ਵਾਲਾ ਨਹੀਂ ਹੋਊਗਾ ਫਿਰ ਫਿਰ ਇਹਨਾਂ ਨੂੰ ਕੌਣ ਬੁਲਾਊਗਾ ਜਾਂ ਇਹ ਸਾਰੀ ਚੇਨ ਹੈ ਜੇ ਕਿਸਾਨ ਦੀ ਖੇਤੀ ਨਹੀਂ ਹੋਊਗੀ ਵਧੀਆ ਜੇ ਉਹਨੂੰ ਭਾਅ ਹੀ ਨਹੀਂ ਮਿਲੂਗਾ ਤਾਂ ਬਾਜ਼ਾਰ ਵੀ ਫਿਰ ਸੁਨਾ ਰਹੂਗਾ ਫਿਰ ਬਾਜ਼ਾਰ 'ਚ ਕੌਣ ਜਾਊਗਾ ਜਦੋਂ ਜੇਬ 'ਚ ਪੈਸੇ ਹੀ ਹੈ ਨਹੀਂ ਸੋ ਇਸ ਕਰਕੇ ਸਾਰੀ ਚੇਨ ਹੈ ਇਹ ਇਹ ਸਾਈਕਲ ਜਿਹੜਾ ਚੱਲਣਾ ਚਾਹੀਦਾ ਹੈ ਹਰ ਇੱਕ ਬੰਦੇ ਨੂੰ ਤਰੱਕੀ ਕਰਨ ਦਾ ਹੱਕ ਹੈ ਹਰੇਕ ਦੇ ਘਰੇ ਚੁੱਲ੍ਹਾ ਬਲੇ ਹਰੇਕ ਦੇ ਘਰੇ ਰੱਬ ਰੋਟੀ ਦੇਵੇ ਹਰੇਕ ਦੇ ਘਰਾਂ ਰਿਜ਼ਕ ਦੇਵੇ ਤੇ ਪੰਜਾਬ ਇਸੇ ਤਰ੍ਹਾਂ ਤਰੱਕੀ ਕਰਦਰਾ ਵੀ ਇਹੀ ਸਾਡੀਆਂ ਦੁਆਵਾਂ